ਅੰਮ੍ਰਿਤਸਰ police ਤੇ ਥਾਣਾ ਕੰਟੋਲਮੈਂਟ ਵੱਲੋਂ ਦੋ ਵੱਖ-ਵੱਖ ਮੁਕੱਦਮਿਆਂ ਵਿੱਚ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਦੋ ਮੋਟਰਸਾਈਕਲ ਅਤੇ ਇੱਕ ਐਕਟਿਵਾ ਬਰਾਮਦ ਕੀਤੀ ਗਈ ਹੈ।
ਮਾਨਯੋਗ ਕਮਿਸ਼ਨਰ ਸਾਹਿਬ ਅਤੇ ਡੀਸੀਪੀ ਲਾਅ ਐਂਡ ਆਰਡਰ ਅਤੇ ਡੀਸੀਪੀ ਇਨਵੈਸਟੀਗੇਸ਼ਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਤੇ ਜੇਰੇ ਨਿਗਰਾਨੀ ਮੇਰੇ ਐਸਐਚਓ ਕੈਂਟ ਐਸਆਈ ਅਮਨਦੀਪ ਕੌਰ ਵੱਲੋਂ ਜਿਹੜਾ ਵਾ ਇੱਕ ਮੁਕੱਦਮਾ 155/24 ਦਰਜ ਹੋਇਆ ਸੀ। ਇਹ 24/9 ਨੂੰ ਇੱਕ ਐਕਟਿਵਾ ਚੋਰੀ ਹੋਈ ਸੀ ਗੁਰੂ ਅਰਜਨ ਦੇਵ ਨਗਰ ਇਲਾਕੇ ਚੋਂ, ਕੈਂਟ ਦੇ ਏਰੀਏ ਚੋਂ। ਇਹਨਾਂ ਨੇ ਐਕਟਿਵਾ ਨੂੰ ਫਾਲੋ ਕਰਦੇ ਕਰਦੇ ਸੀਸੀਟੀਵੀ ਕੈਮਰੇ ਤੋਂ ਜਿਹੜਾ ਇਹ 'ਚ ਵਿਨੋਦ ਸ਼ਰਮਾ ਤੇ ਅਰਜਨ ਸੈਣੀ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ। ਮਨੋਜ ਸ਼ਰਮਾ ਮੁਨੀ ਪਾਰਕ ਦਾ ਰਹਿਣ ਵਾਲਾ ਤੇ ਅਰਜਨ ਸੈਣੀ ਪਠਾਨਕੋਟ ਦਾ ਰਹਿਣ ਵਾਲਾ ਵਾ। ਇਹ ਅਰਜਨ ਸੈਣੀ ਪਹਿਲਾਂ ਪਠਾਨਕੋਟ ਦੇ ਵਿੱਚ ਇਹਦੇ ਖਿਲਾਫ ਸੱਤ ਮੁਕੱਦਮੇ ਦਰਜ ਨੇ, ਉੱਥੇ ਵਹੀਕਲ ਚੋਰੀ ਦੀ ਵਾਰਦਾਤ ਕਰਦਾ ਸੀ। ਹੁਣ ਇਹ ਅੰਮ੍ਰਿਤਸਰ ਆ ਕੇ ਚੋਰੀ ਕਰਨ ਲੱਗ ਪਿਆ। ਇਸ ਜਿਹੜੀ ਮੁਕੱਦਮੇ ਵਿੱਚ ਜਿਹੜੀ ਐਕਟਿਵਾ ਚੋਰੀ ਕੀਤੀ ਸੀ, ਉਹ ਬਰਾਮਦ ਕੀਤੀ ਹੈ। ਇਸ ਤੋਂ ਇਲਾਵਾ ਇਹਦੇ ਕੋਲ ਦੋ ਚੋਰੀ ਦੀਆਂ ਹੋਰ ਐਕਟਿਵਾ ਬਰਾਮਦ ਕੀਤੀਆਂ। ਇਹ ਬੰਦੇ ਫਿਲਹਾਲ ਸਾਡੇ ਤੋਂ ਰਿਮਾਂਡ ਤੇ ਨੇ, ਸਾਡੇ ਕੋਲ ਇਹਨਾਂ ਕੋਲ ਹੋਰ ਰਿਕਵਰੀ ਹੋਣ ਦੀ ਆਸ ਹੈ। ਇਸ ਤੋਂ ਇਲਾਵਾ 160 ਨੰਬਰ ਮੁਕੱਦਮਾ ਜਿਹੜਾ ਵਾ, ਇਹਦੇ ਵਿੱਚ ਅਸੀਂ ਸ਼ਰਨਜੀਤ ਸਿੰਘ ਨਾਂ ਦਾ ਇੱਕ ਦੋਸ਼ੀ ਗ੍ਰਿਫਤਾਰ ਕੀਤਾ ਵਾ। ਇਹਦੇ ਕੋਲੋਂ ਤਿੰਨ ਚੋਰੀ ਦੇ ਮੋਟਰਸਾਈਕਲ ਬਰਾਮਦ ਕੀਤੇ ਨੇ। ਇਹ ਸਾਡੇ ਕੋਲ ਰਿਮਾਂਡ ਤੇ ਹੈ, ਇਹਦੇ ਕੋਲ ਹੋਰ ਵੀ ਬਰਾਮਦਗੀ ਹੋਣ ਦੀ ਆਸ ਹੈ। ਅਸੀਂ ਅੱਜ ਬਰਾਮਦਗੀ ਕਰਾਂਗੇ ਇਹਦੇ ਕੋਲ।